ਸਤਿ ਸ਼੍ਰੀ ਅਕਾਲ ਜੀ, welcome to Mankoo Rasoi. ਅੱਜ ਬਣਾਉਣ ਜਾ ਰਹੇ ਹਾਂ ਆਪਾਂ ਪੋਹਾ। ਸਾਡੇ ਘਰ ਵਿੱਚ ਵੀ ਪੋਹਾ ਜਿਹੜਾ ਆ ਹਫਤੇ 'ਚ ਦੋ ਜਾਂ ਤਿੰਨ ਵਾਰ ਜ਼ਰੂਰ ਬਣਦਾ ਆ, ਔਰ ਬਹੁਤ ਵਧੀਆ ਬਣਦਾ ਆ। ਤੇ ਤੁਸੀਂ ਵੀ ਟਰਾਈ ਕਰਿਓ ਇਸ ਵੀਡੀਓ ਨੂੰ ਦੇਖ ਕੇ। ਪਰਫੈਕਟ ਤਰੀਕੇ ਨਾਲ ਪੋਹਾ ਕਿਵੇਂ ਬਣਦਾ ਆ, ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦੱਸਾਂਗੇ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਚਲੋ ਸ਼ੁਰੂ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਲਿਆ ਆ ਦੋ ਸੌ ਗ੍ਰਾਮ ਪੋਹਾ। ਇਹਨੂੰ ਧੋਣਾ ਕਿਵੇਂ ਆ ਉਹ ਤੁਸੀਂ ਦੇਖ ਲਿਓ। ਸਭ ਤੋਂ ਪਹਿਲਾਂ ਆਪਾਂ ਇਹਦੇ 'ਚ ਪਾਵਾਂਗੇ ਨੋਰਮਲ ਪਾਣੀ। ਇਹਨੂੰ ਭਰ ਲੈਂਦੇ ਹਾਂ ਆਪਾਂ ਇੱਕ ਵਾਰੀ ਪਾਣੀ ਨਾਲ। ਤੇ ਹੁਣ ਆਪਾਂ ਇਹਨੂੰ ਕੀ ਕਰਾਂਗੇ, ਬਿਲਕੁਲ ਨਰਮ ਹੱਥਾਂ ਦੇ ਨਾਲ, ਬਿਲਕੁਲ ਪੋਲੇ ਹੱਥਾਂ ਦੇ ਨਾਲ ਆਪਾਂ ਇਹਨੂੰ ਇਹ ਆਰਾਮ ਨਾਲ ਮਸਲ ਮਸਲ ਕੇ ਧੋਣਾ ਆ। ਜ਼ਿਆਦਾ ਜ਼ੋਰ ਨਾਲ ਨਹੀਂ ਧੋਣਾ, ਪੋਹਾ ਜਿਹੜਾ ਉਹ ਟੁੱਟ ਜਾਂਦਾ ਆ। ਤੇ ਬਾਕੀ ਵੇਸਟ ਪਾਣੀ ਹੈ ਜਿਹੜਾ ਉਹ ਆਪਾਂ ਸਾਰਾ ਡੋਲ੍ਹ ਦਿੰਨੇ ਆ। ਤੇ ਇਹ ਪੋਹੇ ਨੂੰ ਆਪਾਂ ਛਾਨਣੀ ਦੇ ਵਿੱਚ ਰੱਖ ਕੇ ਪੰਦਰਾਂ ਮਿੰਟ ਲਈ ਰੱਖਾਂਗੇ। ਜਿੰਨਾ ਵੀ ਪਾਣੀ ਇਹਦੇ 'ਚ ਹੋਊਗਾ ਸਾਰਾ ਨਿਕਲ ਜੂਗਾ ਔਰ ਪੋਹੇ ਨੂੰ ਆਪਾਂ ਪੰਦਰਾਂ ਮਿੰਟ ਲਈ ਸੁਕਾਉਣਾ ਵੀ ਆ। ਹਾਂਜੀ, ਹੁਣ ਆਪਾਂ ਇੱਕ ਫਰਾਈ ਪੈਨ 'ਚ ਪਾਵਾਂਗੇ ਥੋੜ੍ਹਾ ਜਿਹਾ ਤੇਲ। ਤੇਲ ਨੂੰ ਆਪਾਂ ਮੀਡੀਅਮ ਗਰਮ ਕਰਾਂਗੇ, ਜ਼ਿਆਦਾ ਗਰਮ ਨਹੀਂ ਕਰਨਾ ਆ। ਇਹਦੇ 'ਚ ਪਾਵਾਂਗੇ ਆਪਾਂ ਪੀਨਟ, ਜਿਹੜੇ ਕੱਚੀ ਮੂੰਗਫਲੀ ਦੇ ਦਾਣੇ ਆ। ਇਹਨਾਂ ਨੂੰ ਆਪਾਂ ਥੋੜ੍ਹੀ ਦੇਰ ਲਈ ਰੋਸਟ ਕਰਾਂਗੇ ਜਦੋਂ ਤੱਕ ਇਹ ਗੋਲਡਨ ਬਰਾਊਨ ਹੁੰਦੇ ਆ। ਜ਼ਿਆਦਾ ਰੋਸਟ ਨਹੀਂ ਕਰਨੇ, ਬਿਲਕੁਲ ਕਾਲੇ ਨਹੀਂ ਕਰਨੇ ਆਪਾਂ, ਨਹੀਂ ਤਾਂ ਪੋਹੇ ਦਾ ਸਵਾਦ ਬਿਲਕੁਲ ਖਰਾਬ ਹੋ ਜਾਊਗਾ ਇਸ ਪੀਨਟ ਕਰਕੇ। ਤਾਂ ਆਪਾਂ ਇਹਨੂੰ ਹਲਕਾ ਹਲਕਾ ਫਰਾਈ ਕਰਨਾ ਆ। ਤੇ ਇੱਦਾਂ ਹੀ ਆਪਾਂ ਇਹਨੂੰ ਜਿੱਦਾਂ ਫਰਾਈ ਹੋ ਜਾਂਦੇ ਆ, ਆਪਾਂ ਇਹਨੂੰ ਇੱਦਾਂ ਕੱਢ ਲੈਂਦੇ ਆ। ਤੇ ਉਸੇ ਤੇਲ ਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਜੀਰਾ ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਰਾਈ ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਬਰੀਕ ਕੱਟੀ ਹੋਈ ਹਰੀ ਮਿਰਚ ਤੇ ਇਹਦੇ 'ਚ ਪਾਵਾਂਗੇ ਆਪਾਂ ਬਰੀਕ ਕੱਟੇ ਹੋਏ ਪਿਆਜ਼। ਇਹਨਾਂ ਨੂੰ ਆਪਾਂ ਥੋੜ੍ਹੀ ਦੇਰ ਫਰਾਈ ਕਰਾਂਗੇ। ਜਦੋਂ ਤੱਕ ਪਿਆਜ਼ ਆ ਗੋਲਡਨ ਰੰਗ ਦੇ ਨਹੀਂ ਹੁੰਦੇ, ਗੋਲਡਨ ਬਰਾਊਨ ਰੰਗ ਦੇ, ਉਦੋਂ ਤੱਕ ਆਪਾਂ ਇਹਨੂੰ ਫਰਾਈ ਕਰਦੇ ਹਾਂ। ਤੁਸੀਂ ਇਹਦੇ 'ਚ ਆਲੂ ਵੀ ਪਾ ਸਕਦੇ ਹੋ ਛੋਟੇ ਕੱਟੇ ਹੋਏ। ਅਗਰ ਤੁਸੀਂ ਆਲੂ ਸਕਿੱਪ ਕਰਨਾ ਚਾਹੋ ਤਾਂ ਸਕਿੱਪ ਕਰ ਸਕਦੇ ਹੋ। ਆਲੂ ਪਾਉਣ ਨਾਲ ਵੀ ਪੋਹੇ ਦਾ ਟੇਸਟ ਵਧੀਆ ਹੋ ਜਾਂਦਾ ਆ ਤੇ ਅਸੀਂ ਆਲੂ ਜ਼ਰੂਰ ਪਾਉਂਦੇ ਹਾਂ। ਤੇ ਛੋਟੇ ਬਰੀਕ ਕੱਟੇ ਹੋਏ ਆਲੂ ਨੇ ਤੇ ਇਹਨਾਂ ਨੂੰ ਆਪਾਂ ਥੋੜ੍ਹੀ ਦੇਰ ਲਈ ਫਰਾਈ ਕਰਾਂਗੇ। ਹੁਣ ਪਾਵਾਂਗੇ ਆਪਾਂ ਥੋੜ੍ਹੇ ਜਿਹੇ ਬੋਇਲ ਕੀਤੇ ਹੋਏ ਸਵੀਟ ਕੋਰਨ, ਅੱਧਾ ਚਮਚ ਪਾਵਾਂਗੇ ਆਪਾਂ ਨਮਕ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹਲਦੀ। ਇਹਨਾਂ ਨੂੰ ਆਪਾਂ ਇੱਕ ਵਾਰ ਮਿਕਸ ਕਰ ਲੈਂਦੇ ਹਾਂ। ਬਹੁਤ ਸਿੰਪਲ ਆ, ਆਪਾਂ ਸਿਰਫ ਪੋਹੇ ਤੋਂ ਪਹਿਲਾਂ ਇਹ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਹੈ ਇੱਕ ਵਾਰੀ। ਤੇ ਪੋਹੇ ਨੂੰ ਪਾਉਣ ਤੋਂ ਬਾਅਦ ਆਪਾਂ ਇਹਨੂੰ ਜ਼ਿਆਦਾ ਫਰਾਈ ਨਹੀਂ ਕਰਨਾ, ਤੇ ਇਸ ਲਈ ਆਪਾਂ ਪੋਹੇ ਨੂੰ ਪਾਉਣ ਤੋਂ ਪਹਿਲਾਂ ਹੀ ਸਭ ਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਂਦੇ ਹਾਂ। ਤੇ ਇਹਦੇ 'ਚ ਆਪਾਂ ਮੈਗੀ ਮਸਾਲਾ ਆਉਂਦਾ ਜਿਹੜਾ ਪੰਜ ਰੁਪਏ ਦਾ ਪੈਕਟ ਆਉਂਦਾ ਮੈਗੀ ਮਸਾਲੇ ਦਾ, ਉਹਨੂੰ ਆਪਾਂ ਅੱਧਾ ਪੈਕਟ ਪਾਉਣਾ ਆ। ਤੇ ਆਪਾਂ ਦੋ ਸੌ ਗ੍ਰਾਮ ਪੋਹਾ ਬਣਾਉਣਾ ਆ, ਉਸ ਲਈ ਅੱਧਾ ਪੈਕਟ ਬਹੁਤ ਆ। ਇਹਨੂੰ ਆਪਾਂ ਅੱਧਾ ਪੈਕਟ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਤੇ ਇਹਦੇ ਨਾਲ ਟੇਸਟ ਆ ਜਿਹੜਾ ਬਹੁਤ ਵਧੀਆ ਬਣਦਾ ਆ। ਸਾਰੀਆਂ ਸਬਜ਼ੀਆਂ ਜਿਹੜਾ ਸਭ ਫਰਾਈ ਹੋ ਚੁੱਕਿਆ ਆ।
ਹੁਣ ਆਪਾਂ ਇਹਦੇ 'ਚ ਥੋੜ੍ਹਾ ਥੋੜ੍ਹਾ ਕਰਕੇ ਪੋਹਾ ਐਡ ਕਰਦੇ ਹਾਂ। ਪੋਹੇ ਨੂੰ ਪਾਉਣ ਤੋਂ ਪਹਿਲਾਂ ਆਪਾਂ ਜੋ ਵੀ ਪਾਇਆ ਆ, ਆਲੂ, ਪਿਆਜ਼, ਸਵੀਟ ਕੋਰਨ ਜੋ ਵੀ ਪਾਇਆ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰਨਾ ਆ, ਕਿਉਂਕਿ ਪੋਹੇ ਨੂੰ ਪਾਉਣ ਤੋਂ ਬਾਅਦ ਆਪਾਂ ਇਹਨੂੰ ਜ਼ਿਆਦਾ ਗਰਮ ਨਹੀਂ ਕਰਨਾ। ਪੋਹੇ ਨੂੰ ਪਾਉਣ ਤੋਂ ਬਾਅਦ ਆਪਾਂ ਇੱਕ ਚਮਚ ਖੰਡ ਪਾਵਾਂਗੇ, ਇਹਦੇ ਨਾਲ ਵੀ ਸਵਾਦ ਜਿਹੜਾ ਆ ਬਹੁਤ ਵਧੀਆ ਹੋ ਜਾਂਦਾ ਆ, ਤੇ ਤੁਸੀਂ ਵੀ ਟਰਾਈ ਕਰਿਓ। ਤੇ ਉਹਦੇ 'ਚ ਪਾਵਾਂਗੇ ਆਪਾਂ ਬਾਕੀ ਜਿਹੜੇ ਪੀਨਟ ਆਪਾਂ ਫਰਾਈ ਕੀਤੇ ਸੀ ਉਹ ਸਾਰੇ ਐਡ ਕਰ ਦਾਂਗੇ। ਤੇ ਇੱਕ ਆਪਾਂ ਪਾਵਾਂਗੇ ਨਿੰਬੂ। ਨਿੰਬੂ ਦੇ ਦੋ ਪੀਸ ਆ ਜਿਹੜੇ ਆਪਾਂ ਉਹਨਾਂ ਨੂੰ ਬੀ ਕੱਢ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ ਹੈ ਵਿੱਚ। ਹੌਲੀ ਹੌਲੀ ਆਪਾਂ ਇਹਨੂੰ ਪੋਹੇ ਨੂੰ ਮਿਕਸ ਕਰਨਾ ਆ ਤਾਂ ਕਿ ਜਿਹੜਾ ਪੋਹਾ ਆ ਉਹ ਟੁੱਟੇ ਨਾ, ਸਵਾਦ ਵੀ ਵਧੀਆ ਬਣੇ। ਤੇ ਇਦਾਂ ਹੀ ਆਪਾਂ ਇਹਨੂੰ ਬੜੇ ਆਰਾਮ ਨਾਲ ਮਿਕਸ ਕਰਨਾ ਆ ਸਾਰੇ ਪੋਹੇ ਨੂੰ। ਤੇ ਤੁਸੀਂ ਦੇਖ ਸਕਦੇ ਹੋ ਪੋਹਾ ਆਪਣਾ ਬਣ ਕੇ ਰੈਡੀ ਆ, ਬਹੁਤ ਵਧੀਆ ਬਣਿਆ ਆ। ਤੇ ਇਹਦੇ ਉੱਪਰ ਆਪਾਂ ਪਾਵਾਂਗੇ ਛੋਟਾ ਛੋਟਾ ਬਰੀਕ ਕੱਟਿਆ ਹੋਇਆ ਹਰਾ ਧਨੀਆ ਤੇ ਇਹਨੂੰ ਮਿਕਸ ਕਰਦੇ ਆ। ਤੇ ਤੁਸੀਂ ਦੇਖ ਸਕਦੇ ਹੋ ਪੋਹਾ ਆਪਣਾ ਬਣ ਕੇ ਰੈਡੀ ਆ, ਪਰਫੈਕਟ ਬਣਿਆ ਆ, ਬਹੁਤ ਵਧੀਆ ਬਣਿਆ ਆ। ਪੋਹਾ ਜਿਹੜਾ ਹੈ ਆਪਣਾ ਸਰਵ ਕਰਨ ਲਈ ਰੈਡੀ ਆ, ਤੇ ਤੁਸੀਂ ਵੀ ਟਰਾਈ ਕਰਿਓ ਜ਼ਰੂਰ। ਤੇ ਇਸ ਤਰੀਕੇ ਨਾਲ ਪੋਹਾ ਬਣਾਉਂਗੇ ਤਾਂ ਬਹੁਤ ਵਧੀਆ ਬਣਦਾ ਆ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you.